ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਦਿਸ਼ਾ ਨਿਰਦੇਸ਼ ਹੇਠ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਵੇਲੇ ਐਨ ਆਰ ਆਈਜ਼ ਵੱਲੋਂ ਜੋ ਆ ਰਹੀਆਂ ਸਮੱਸਿਆ ਬਾਰੇ ਸੁਣਿਆ ਗਿਆ।
ਪ੍ਰਵਾਸੀ ਪੰਜਾਬੀ ਭਰਾ ਪਹੁੰਚੇ ਹਨ, ਅਧਿਕਾਰੀ ਸਾਹਿਬਾਨ ਪਹੁੰਚੇ ਹਨ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਦੀ ਤਰਫੋਂ ਉਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਇਸ ਸਾਲ ਇਸ ਤੋਂ ਪਹਿਲਾਂ ਪਠਾਨਕੋਟ ਦੇ ਵਿੱਚ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਅਤੇ ਫਿਰੋਜ਼ਪੁਰ ਦੇ ਵਿੱਚ ਅਜਿਹੇ ਹੀ ਮਿਲਣੀ ਸਮਾਗਮ ਕਰਵਾਏ ਗਏ ਹਨ ਅਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਐਨ ਆਰ I ਭੈਣਾਂ ਭਰਾਵਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਗਿਆ ਹੈ। ਮੁੱਖ ਮਹਿਮਾਨ ਪੰਜਾਬ ਦੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਸਨਮਾਨ ਕਰਨ ਦੀ ਰਸਮ ਡਿਪਟੀ ਕਮਿਸ਼ਨਰ ਸੰਗਰੂਰ ਸ਼੍ਰੀ ਜਤਿੰਦਰ ਜੋਗਵਾਲ ਜੀ ਵੱਲੋਂ ਅਦਾ ਕੀਤੀ ਜਾ ਰਹੀ ਹੈ। ਵੱਖ-ਵੱਖ ਚੇਅਰਮੈਨ ਸਾਹਿਬਾਨ ਇੱਥੇ ਪਹੁੰਚੇ ਹਨ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਦੀ ਤਰਫੋਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ।
ਆਪਾਂ ਸਾਰੇ ਜਾਣੇ ਸੰਗਰੂਰ ਦੀ ਧਰਤੀ ਦੇ ਉੱਤੇ ਧੂਰੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੌਥੀ ਐਨ ਆਰ I ਮਿਲਣੀ ਜਿਹੜੀ ਇਸ ਸਾਲ ਦੀ ਉਹ ਕਰ ਰਹੇ ਹਾਂ। ਇਸ ਜ਼ਿਲ੍ਹੇ ਦੇ ਡੀਸੀ ਸਾਹਿਬਾਨ, ਸੈਕਟਰੀ ਸਾਹਿਬਾਨ, ਜਿੰਨੇ ਪੁਲਿਸ ਅਫਸਰ, ਜਿੰਨੇ ਦੂਜੇ ਜ਼ਿਲ੍ਹਿਆਂ ਦੇ ਡੀਸੀ, ਏਡੀਸੀ, ਐਸਡੀਐਮ ਸਾਹਿਬ ਆਏ, ਜਿੰਨੇ ਐਨ ਆਰ I ਵੀਰ ਆਏ ਨੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਆਪਾਂ ਰੈਲੀ ਨਹੀਂ ਕਰਨੀ, ਬਸ ਇੱਕ ਮਿੰਟ ਬੋਲ ਕੇ ਫਿਰ ਆਪਾਂ ਆਪਣੇ ਮਸਲੇ ਜਿਹੜੇ ਆ ਉਹਨਾਂ ਦੀ ਸੁਣਵਾਈ ਸ਼ੁਰੂ ਕਰ ਦੇਣੀ ਹੈ। ਬਸ ਮੈਂ ਤੁਹਾਨੂੰ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਦੇ ਤਰਫੋਂ ਐਨ ਆਰ I ਵੀਰਾਂ ਨੂੰ ਇਹ ਵਿਸ਼ਵਾਸ ਦਿਵਾਉਣ ਵਾਸਤੇ ਖੜਾ ਹੋਇਆ ਕਿ ਪੰਜਾਬ ਸਰਕਾਰ ਇਹ ਸਮਝਦੀ ਹੈ ਕਿ ਐਨ ਆਰ I ਵੀਰਾਂ ਤੋਂ ਬਿਨਾਂ ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਉਹੀ ਪੰਜਾਬ ਬਣਾਉਣਾ ਇਹ ਅਸੰਭਵ ਹੈ। ਐਨ ਆਰ I ਭਰਾਵਾਂ ਤੋਂ ਬਿਨਾਂ ਇਹ ਨਹੀਂ ਹੋ ਸਕਦਾ। ਐਨ ਆਰ I ਵੀਰਾਂ ਦਾ ਪੰਜਾਬ ਦੀ ਅੱਜ ਵੀ ਜਿਸ ਸਟੇਜ ਤੇ ਪੰਜਾਬ ਖੜਾ ਹੈ, ਇਹਦੀ ਡਿਵੈਲਪਮੈਂਟ ਦੇ ਵਿੱਚ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੇ ਬਹੁਤ ਵੱਡਾ ਰੋਲ ਜਿਹੜਾ ਅਦਾ ਕੀਤਾ। ਪਰ ਐਨ ਆਰ I ਵੀਰਾਂ ਦਾ ਇੱਕ ਹਮੇਸ਼ਾ ਹੀ ਇਹ ਗਿਲਾ ਰਿਹਾ ਸੀਗਾ ਕਿ ਜਦੋਂ ਇੱਧਰੋਂ ਕੋਈ ਲੀਡਰ, ਕੋਈ ਬਿਊਰੋਕਰੇਟ ਬਾਹਰਲੇ ਦੇਸ਼ਾਂ 'ਚ ਜਾਂਦਾ ਹੈ, ਐਨ ਆਰ ਆਈ ਭਰਾ ਉੱਥੇ ਹੱਥਾਂ ਤੇ ਚੁੱਕ ਲੈਂਦੇ ਆ, ਬਹੁਤ ਇੱਜ਼ਤ ਮਾਨ ਕਰਦੇ ਆ, ਪਰ ਜਦੋਂ ਉਹ ਆਉਂਦੇ ਆ, ਉਹਨਾਂ ਦੇ ਦੁੱਖੜੇ ਸੁਣਨ ਵਾਲਾ, ਉਹਨਾਂ ਦੇ ਮਸਲੇ ਸੁਣਨ ਵਾਲਾ ਕੋਈ ਨਹੀਂ। ਸੋ ਜਦੋਂ ਸਰਕਾਰ ਬਣੀ ਬਾਈ ਦੇ ਵਿੱਚ, ਉੱਨੀ ਮਾਰਚ ਨੂੰ ਦੋ ਸਾਲ ਹੋ ਜਾਣਗੇ, ਜਦੋਂ ਸਰਕਾਰ ਬਣੀ ਤੇ ਮਾਨ ਸਾਹਿਬ ਨੇ ਮੈਨੂੰ ਇਹ ਮਹਿਕਮਾ ਜਿਹੜਾ ਐਨ ਆਰ ਆਈ ਡਿਪਾਰਟਮੈਂਟ ਜਿਹੜਾ ਦਿੱਤਾ, ਕਿਉਂਕਿ ਮੈਂ ਖੁਦ ਐਨ ਆਰ ਆਈ ਸੀਗਾ, ਅਮਰੀਕਾ ਤੋਂ ਆਇਆ ਸੀਗਾ, ਮੇਰਾ ਪਰਿਵਾਰ ਕੈਲੀਫੋਰਨੀਆ 'ਚ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਧਾਲੀਵਾਲ ਸਾਹਿਬ, ਜਿਹੜਾ ਐਨ ਆਰ ਆਈ ਵੀਰਾਂ ਦਾ ਗਿਲਾ, ਇਹਨੂੰ ਆਪਾਂ ਦੂਰ ਕਰਨਾ ਹੈ। ਸੋ ਦੋ ਸਾਲ ਤੋਂ ਮੈਂ ਲੱਗਾ ਇਸ ਕੰਮ ਤੇ। ਪਿਛਲੇ ਸਾਲ ਜਿਹੜੀਆਂ ਅਸੀਂ ਪੰਜ ਐਨ ਆਰ ਆਈ ਮਿਲਨੀਜ਼ ਕੀਤੀਆਂ ਸੀਗੀਆਂ, ਉਹਦੇ 'ਚ ਸਾਨੂੰ ਛੇ ਸੌ ਪੰਜ ਕੇਸ ਜਿਹੜੇ ਐਨ ਆਰ ਆਈ ਮਿਲਣੀਆਂ ਦੇ ਵਿੱਚ ਆਏ ਤੇ ਅਸੀਂ ਪੰਜ ਸੌ ਪਚਾਨਵੇਂ ਕੇਸ ਜਿਹੜੇ, ਪੰਜ ਸੌ ਸਤਾਨਵੇਂ ਕੇਸ ਜਿਹੜੇ ਉਹ ਹੱਲ ਕਰ ਦਿੱਤੇ। ਕੁਝ ਕੇਸ ਕੋਰਟਾਂ ਦੇ ਵਿੱਚ ਹੈ, ਉਹਨਾਂ ਕਰਕੇ ਉਹਨਾਂ ਦਾ ਅਜੇ ਹੱਲ ਨਹੀਂ ਨਿਕਲ ਸਕਿਆ।
ਸਰ, ਐਨ ਆਰ ਆਈ ਮਿਲਣੀ ਦੇ ਉੱਪਰ ਅੱਜ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ ਸਰ ਤੁਹਾਨੂੰ?
ਸਰ, ਐਨ ਆਰ ਆਈ ਮਿਲਣੀ ਤੇ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਇਹੋ ਜਿਹੀਆਂ ਨੇ ਜਿਹੜੀਆਂ ਅ, ਪਤਾ ਨਹੀਂ ਲੱਗਦੀਆਂ ਦਫ਼ਤਰਾਂ 'ਚ ਬੈਠਿਆਂ ਨੂੰ। ਇਹ ਮਿਲਣੀਆਂ ਮਾਨ ਸਾਹਿਬ ਨੇ ਸਪੈਸ਼ਲ ਰੱਖੀਆਂ ਨੇਗੀਆਂ ਵੀ ਗਰਾਊਂਡ ਤੇ ਜਾ ਕੇ ਆਪਾਂ ਲੋਕਾਂ ਦੀ ਸਮੱਸਿਆ ਸੁਣੀਏ।
ਜੀ।
ਜਿਹੜੇ ਬਾਹਰ ਬੈਠੇ ਲੋਕ ਆ, ਉਹਨਾਂ ਦੇ ਬਹੁਤ ਸਾਰੇ ਜਾਇਦਾਦ ਨਾਲ ਸੰਬੰਧਿਤ ਮਸਲੇ ਆ, ਬਹੁਤ ਸਾਰੀਆਂ ਹੋਰ ਪ੍ਰੋਬਲਮਾਂ ਨੇ ਜਿਨ੍ਹਾਂ ਨੂੰ ਹੱਲ ਕਰਨ ਦੀ ਲੋੜ ਆ। ਅੱਜ ਸਾਡੇ N R I minister Kuldeep Dhaliwal ਜੀ ਆ ਰਹੇ ਨੇਗੇ ਤੇ ਉਹ ਸਾਰਿਆਂ ਦੀਆਂ ਸਮੱਸਿਆਵਾਂ ਇੱਥੇ ਸੁਣਨਗੇ, ਜਿੰਨੇ ਵੀ ਅਹ, ਕੋਈ ਐਪਲੀਕੈਂਟ ਆਉਣਗੇ, ਔਰ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨਗੇ।
ਮੈਂ ਦੇਖਿਆ ਐਨ ਆਰ ਆਈ ਜਿਹੜੇ ਹੈਗੇ ਨੇ, ਬਾਹਰ ਰਹਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਾਂ ਨੂੰ ਫੇਸ ਕਰਨਾ ਪੈ ਰਿਹਾ ਅਤੇ ਇੱਥੇ ਵੀ ਉਹ ਆਉਂਦੇ ਨੇ, ਇੱਥੇ ਵੀ ਫੇਸ ਕਰਨਾ ਪੈ ਰਿਹਾ। ਉਹਦੇ ਬਾਰੇ ਕੀ ਕਹੋਗੇ ਸਰ?
ਸਰ, ਉਸੇ ਵ- ਉਸੇ ਵਜ੍ਹਾ ਕਰਕੇ ਹੀ ਆ, ਕਿਉਂਕਿ ਡਿਪਾਰਟਮੈਂਟ ਦਾ ਹਰ ਸਮੱਸਿਆ ਦੇ ਹੱਲ ਲਈ ਬਣੇ ਹੋਏ ਆ, ਪਰ ਉਹ ਚੰਡੀਗੜ੍ਹ ਬੈਠ ਕੇ ਮਸਲੇ ਨਹੀਂ ਹੱਲ ਹੁੰਦੇ। ਮਾਨ ਸਾਹਿਬ ਦਾ ਜੋ ਵਿਚਾਰ ਆ, ਸਾਨੂੰ ਗਰਾਊਂਡ ਤੇ ਜਾਣਾ ਪਊਗਾ, ਨੀਚੇ ਜਾ ਕੇ ਸਾਨੂੰ ਇਹ ਮਸਲੇ ਲੋਕਾਂ ਦੇ ਹੱਲ ਕਰਨੇ ਪੈਣਗੇ ਤੇ ਫਿਰ ਹੀ ਇਹ ਕੋਈ ਰਸਤਾ ਜਿਹੜਾ ਸਿਸਟਮ ਆ ਸਹੀ ਰਸਤੇ ਤੇ ਆ ਸਕਦਾ।
ਜੀ।
ਔਰ ਅਮ, ਸਾਰੇ ਡਿਪਾਰਟਮੈਂਟ ਤਕਰੀਬਨ ਤੁਸੀਂ ਦੇਖਦੇ ਹੋ ਪਿੰਡਾਂ ਦੇ ਵਿੱਚ ਵੀ ਕੈਂਪ ਲਾ ਕੇ ਲੋਕਾਂ ਦੇ ਮਸਲੇ ਹੱਲ ਕੀਤੇ ਜਾ ਰਹੇ ਆ, ਔਰ ਉਸੇ ਦਿਸ਼ਾ ਦੇ ਵਿੱਚ ਐਨ ਆਰ ਆਈ ਦੀਆਂ ਸਾਰੀਆਂ ਸਮੱਸਿਆਵਾਂ ਸੁਣਨ ਲਈ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਕੈਂਪ ਲਗਾਏ ਜਾ ਰਹੇ।
ਕੀ ਇਹਦੇ ਲਈ ਕੋਈ ਸਪੈਸ਼ਲ ਟਾਸਕ ਬਣਾਇਆ ਜਾਏਗਾ ਜੀ?
ਸਰ, ਸਪੈਸ਼ਲ ਟਾਸਕ, ਜਿੰਨੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਮੋਨੀਟਰ ਕੀਤਾ ਜਾਂਦਾ। ਜਿੰਨੇ ਵੀ ਕੋਈ ਪ੍ਰੋਬਲਮਸ ਆਉਂਦੀਆਂ ਨੇਗੀਆਂ, ਉਹਨਾਂ ਨੂੰ ਵਨ ਟੂ ਵਨ ਮੋਨੀਟਰ ਕੀਤਾ ਜਾਂਦਾ, ਹੱਲ ਕੀਤਾ ਜਾਂਦਾ।
ਅੱਜ ਐਨ ਆਰ I ਮਿਲਣੀ ਸਮਾਰੋਹ ਕਰਾਇਆ ਰਿਹਾ, ਕੀ ਕਹਿਣਾ?
ਅ, ਬਿਲਕੁਲ, ਸਾਡੇ ਜਿਹੜੇ ਐਨ ਆਰ I ਭਰਾ ਸਾਡੇ ਅ, ਜਿਹੜੇ ਆਪਣੀਆਂ ਮਜਬੂਰੀਆਂ ਦੇ ਕਰਕੇ ਆਪਣੀ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਚਲੇ ਗਏ ਨੇ, ਸੋ ਉਹਨਾਂ ਦਾ ਜਿਹੜਾ ਅ, ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਦੇ ਜਿਹੜੇ ਮਸਲੇ ਨੇ, ਪਰਿਵਾਰਕ ਜਿਹੜੇ ਝਗੜੇ ਨੇ, ਉਹਨਾਂ ਦਾ ਜਿਹੜਾ ਲਗਾਤਾਰ ਜਿਹੜੀਆਂ ਸ਼ਿਕਾਇਤਾਂ ਰਹਿੰਦੀਆਂ ਸੀ। ਸੋ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਐਨ ਆਰ I ਸੰਮੇਲਨ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸ਼ੁਰੂ ਕੀਤਾ ਗਿਆ। ਸੋ ਉਸੇ ਸਿਲਸਿਲੇ ਦੇ ਵਿੱਚ ਅੱਜ ਜਿਹੜਾ ਉਹ ਲੜੀਵਾਰ ਅੱਜ ਧੂਰੀ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਕੀਤਾ ਜਾ ਰਿਹਾ। ਸੋ ਅੱਜ ਜਿਹੜੇ ਐਨ ਆਰ ਆਈਜ਼ ਨੇ ਉਹ ਆਪਣੀਆਂ ਸ਼ਿਕਾਇਤਾਂ ਨੂੰ ਲੈ ਕੇ, ਆਪਣੇ ਜਿਹੜੇ ਮਸਲੇ ਲੈ ਕੇ ਉਹ ਅੱਜ ਇਸ ਦੇ ਵਿੱਚ ਆਏ ਨੇ। ਸੋ ਸਾਡੇ ਮਾਣਯੋਗ ਕੈਬਨਿਟ ਮੰਤਰੀ ਕੁਲ- ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਉਹ ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਜਿਹੜੇ ਐਨ ਆਰ I ਭਰਾ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੀਆਂ ਜਿਹੜੀਆਂ ਅ, ਕੋਈ ਵੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਲਈ ਜਿਹੜੇ ਅਫਸਰ ਅਧਿਕਾਰੀ ਸਾਰੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ।
ਕਿੰਨਾ ਕੁ ਫਾਇਦਾ ਹੋਊਗਾ ਭੈਣੇ ਇਹਨਾਂ ਜਿਹੜੀਆਂ ਅ, ਅ, ਜਿਹੜੇ ਐਨ ਆਰ I ਨੇ?
ਅ, ਦੇਖੋ, ਅ, ਸਾਡੀ ਜਿਹੜੀ ਕੋਸ਼ਿਸ਼ ਆ ਕਿ ਅਸੀਂ ਜਿਹੜੀ ਸਰਕਾਰ ਹੈ, ਅਸੀਂ ਉਹ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਲੋਕ ਨੇ ਜਿਹੜੇ ਵੋਟ ਪਾਉਣ ਦੇ ਲਈ ਚ- ਚੱਲ ਕੇ ਜਾਂਦੇ ਆ ਤੇ ਉਹ ਜਿਹੜੇ ਲੀਡਰ ਨੇ ਉਹ ਵੋਟਾਂ ਲੈਣ ਦੇ ਲਈ ਜਾਂਦੇ ਆ ਚੱਲ ਕੇ ਆਪ, ਤਾਂ ਸਰਕਾਰ ਆ ਜਿਹੜੀ ਉਹ ਵੀ ਲੋਕਾਂ ਦੇ ਵਿੱਚ ਜਾ ਕੇ ਚੱਲੂਗੀ। ਤੇ ਜਿਸ ਦੇ ਤਹਿਤ ਤੁਸੀਂ ਦੇਖ ਰਹੇ ਹੋ ਪੂਰੇ ਪੰਜਾਬ ਦੇ ਵਿੱਚ ਆਪ ਸਰਕਾਰ ਆਪਦੇ ਦੁਆਰ ਜਿਹੜੇ ਲੜੀਵਾਰ ਕੈਂਪ ਜਿਹੜੇ ਪਿੰਡਾਂ 'ਚ ਵੀ ਲੱਗ ਰਹੇ ਨੇ। ਔਰ ਇਸੇ ਤਰ੍ਹਾਂ ਅੱਜ ਜਿਹੜੇ ਸਾਡੇ ਐਨ ਆਰ I ਨੇ ਜਿਹੜੇ ਉੱਥੋਂ ਬੈਠ ਕੇ ਪੰਜਾਬ ਦੀ ਚਿੰਤਾ ਕਰਦੇ ਨੇ, ਪੰਜਾਬ ਦੇ ਭਲੇ ਦੀ ਲਈ ਜਿਹੜਾ ਹਮੇਸ਼ਾ ਤਤਪਰ ਰਹਿੰਦੇ ਨੇ, ਸੋ ਅੱਜ ਉਹਨਾਂ ਦੀਆਂ ਮੁਸ਼ਕਲਾਂ ਦੇ ਲਈ ਇਹ ਜਿਹੜੇ ਕੈਂਪ ਨੇ ਉਹ ਬੜੇ ਜਿਹੜੇ ਕਾਰਗਰ ਸਾਬਤ ਹੋ ਰਹੇ ਨੇ। ਉਹਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਪਹਿਲੀ ਵਾਰ ਕੋਈ ਇੱਦਾਂ ਸਰਕਾਰ ਬੈਠ ਕੇ ਸੁਣ ਰਹੀ ਹੈ ਔਰ ਮੌਕੇ ਤੇ ਜਿਹੜੇ ਅਧਿਕਾਰੀ ਨੇ ਬੈਠ ਕੇ ਉਹਨਾਂ ਦਾ ਹੱਲ ਕਰ ਰਹੇ ਨੇ। ਜਿਹੜੀ ਕੋਈ ਮੁਸ਼ਕਲ ਰਹਿ ਜਾਂਦੀ ਹੈ ਤਾਂ ਉਹ ਜਿਹੜੀ ਸ਼ਿਕਾਇਤ ਸਾਡੇ ਕੋਲ ਪੋਰਟਲ ਤੇ ਆ ਜਾਂਦੀ ਹੈ ਤੇ ਉਹਨਾਂ ਦੇ ਉੱਤੇ ਲਗਾਤਾਰ ਜਿਹੜੇ ਕੰਮ ਹੋ ਰਹੇ ਨੇ।
ਸਾਹਿਬ ਸਿੰਘ।
ਕਿੱਥੋਂ ਆਏ ਹੋ ਤੁਸੀਂ?
ਅਗਰਵਾਲ, ਧੂਰੀ ਤੋਂ ਜੀ।
ਕੀ ਸਮੱਸਿਆ ਸੀ ਕਿ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ? ਕੀ ਸਮੱਸਿਆ ਸੀ ਤੁਹਾਡੀ? ਕੀ ਕਿਹਾ ਉਹਨਾਂ ਨੇ ਫਿਰ?
ਸਾਡੀ ਸਮੱਸਿਆ ਸੀ ਜੀ, ਸਾਡਾ ਮਕਾਨ ਦੱਬਿਆ ਹੋਇਆ, ਉਹ ਮਤਲਬ ਖਾਲੀ ਨਹੀਂ ਕਰ ਰਿਹਾ। ਮਕਾਨ ਖਾਲੀ ਕਰਾਉਣ ਦੀ ਸਮੱਸਿਆ ਲੈ ਕੇ ਆਏ ਹਾਂ। ਮਿਨਿਸਟਰ ਸਾਹਿਬ ਨੇ ਸਾਨੂੰ ਆਸ ਦਵਾਈ ਹੈ, ਸਾਨੂੰ ਆਸ ਹੈ ਵੀ ਉਹ ਸਾਡਾ ਮਸਲਾ ਹੱਲ ਕਰਾ ਦੇਣਗੇ।
ਕੀ ਲੱਗ ਕਿਹੋ ਜਿਹਾ ਉਪਰਾਲਾ ਲੱਗਦਾ ਸਰਕਾਰ ਦਾ ਇਹ?
ਚੰਗਾ ਲੱਗਦਾ ਜੀ, ਆਸ ਤਾਂ ਬਹੁਤ ਹੈ ਵੀ ਜ਼ਰੂਰ ਹੋਊਗਾ।
ਬਸ ਠੀਕ ਹੈ, ਇੰਨਾ ਹੀ ਬਹੁਤ।
ਮੇਰਾ ਨਾਮ ਵਰਿੰਦਰ ਸਿੰਘ ਹੈ, ਸਿੱਖਸ ਆਫ ਅਮਰੀਕਾ ਦਾ ਮੈਂ ਕੋਆਰਡੀਨੇਟਰ ਹਾਂ। ਇਸ ਟਾਈਮ ਵਾਸ਼ਿੰਗਟਨ ਡੀਸੀ ਤੋਂ ਅਸੀਂ ਇੱਥੇ ਅਮਰੀਕਾ ਤੋਂ ਪੂਰਾ ਡੈਲੀਗੇਸ਼ਨ ਆਇਆ ਹੋਇਆ। ਕੁਲਦੀਪ ਸਿੰਘ ਧਾਲੀਵਾਲ ਜੀ ਜੋ ਐਨ ਆਰ I ਸੰਮੇਲਨ ਰੱਖਿਆ ਹੈਗਾ, ਅਸੀਂ ਅੱਜ ਇੱਥੇ ਆਏ ਹਾਂ, ਇਕੱਠੇ ਹੋਏ ਹਾਂ ਸਾਰੇ। ਐਨ ਆਰ ਆਈਆਂ ਦਾ ਕੋਈ ਵੀ ਮੁੱਦਾ ਹੋਵੇ, ਉਹਨਾਂ ਦੇ ਬਾਰੇ ਗੱਲਬਾਤ ਕਰਨ ਵਾਸਤੇ, ਉਹਨਾਂ ਨੂੰ ਅ, ਕੋਈ ਸੁਲਝਾਉਣ ਵਾਸਤੇ। ਲੇਕਿਨ ਸਾਡੇ ਕੋਲ ਕੋਈ ਇਸ ਟਾਈਮ ਇੱਕ ਸਾਲ ਦੇ ਦੌਰਾਨ, ਮੈਂ ਹਰ ਸਾਲ ਆਉਂਦਾ, ਕੁਲਦੀਪ ਸਿੰਘ ਧਾਲੀਵਾਲ ਨੂੰ ਮਿਲਦਾ, ਇੱਕ ਸਾਲ ਦੇ ਵਿੱਚ ਸਾਨੂੰ ਕੋਈ ਵੀ ਇੱਦਾਂ ਦਾ ਮਸਲਾ, ਇੱਦਾਂ ਦਾ ਕੋਈ ਨਹੀਂ ਮਿਲਿਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਅਸੀਂ ਕੁਛ ਦੇ ਸਕੀਏ, ਫਾਈਲਾਂ ਦੇ ਸਕੀਏ। ਉਹਨਾਂ ਦਾ ਧੰਨਵਾਦ ਕੀਤਾ, ਉਹਨਾਂ ਨੂੰ ਬੁੱਕੇ ਦਿੱਤਾ ਤੇ ਉਹਨਾਂ ਨਾਲ ਮਿਲੇ ਅੱਜ ਅਸੀਂ।
ਕਿਵੇਂ ਲੱਗਦਾ ਹੈ ਮਤਲਬ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਇਹ ਉਪਰਾਲੇ ਕੀਤੇ ਜਾਂਦੇ ਨੇ?
ਪੰਜਾਬ ਸਰਕਾਰ ਵੱਲੋਂ, ਕਿਉਂਕਿ ਪੰਜਾਬ ਪੰਜਾਬੀਆਂ ਵਾਸਤੇ ਬਹੁਤ ਕੁਛ ਕਰਦੀ ਹੈ ਤੇ ਜਿਹੜੇ ਅਸੀਂ ਦੇਸ਼ ਤੋਂ ਵਿਦੇਸ਼ ਗਏ ਹਾਂ, ਉਹਨਾਂ ਵਾਸਤੇ ਇਹ ਪਹਿਲੀ ਵਾਰੀ ਇੱਦਾਂ ਦੇ ਸੈਮੀਨਾਰ ਹੋਏ ਨੇ। ਇੱਦਾਂ ਦੇ ਸੈਮੀਨਾਰ ਹੋਰ ਵੀ ਹੋਣੇ ਚਾਹੀਦੇ।
ਕੀ ਸੰਦੇਸ਼ ਦੇਵੋਗੇ ਐਨ ਆਰ I ਵੀਰਾਂ ਨੂੰ?
ਐਨ ਆਰ ਆਈਆਂ ਵੀਰਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ, ਇੱਥੇ ਬੇਧੜਕ ਤੁਸੀਂ ਆਪਣਾ ਬਿਜ਼ਨਸ, ਕਾਰੋਬਾਰ, ਜ਼ਮੀਨ ਜਾਇਦਾਦ ਕਰ ਸਕਦੇ ਹੋ। ਆਮ ਆਦਮੀ ਪਾਰਟੀ ਤੁਹਾਡੀ ਰਾਖੀ ਵਾਸਤੇ ਤੇ ਦੇਸ਼ ਵਾਸਤੇ ਰਾਖੀ ਤੇ ਰਕਸ਼ਾ ਵਾਸਤੇ ਬੈਠੀ ਹੋਈ ਹੈ।
ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ, ਅਮਿਤ ਗੁਪਤਾ ਐਸਡੀਐਮ ਧੂਰੀ, ਮੈਡਮ ਦਿਵਿਆ ਸਿੰਗਲਾ ਤਹਿਸੀਲਦਾਰ ਧੂਰੀ, ਸਮੂਹ ਦਫ਼ਤਰਾਂ ਦੇ ਮੁਲਾਜ਼ਮ ਇੰਪਲਾਈ ਹਾਜ਼ਰ ਰਹੇ। ਇਸ ਪੰਜਾਬੀ ਐਨ ਆਰ ਆਈ ਮਿਲਣੀ ਦੇ ਦੌਰਾਨ ਵਧੀਆ ਪ੍ਰਬੰਧ ਅਤੇ ਚੰਗੀ ਤਰੀਕੇ ਨਾਲ ਹਰ ਸਹੂਲਤ ਪ੍ਰਦਾਨ ਕਰਨ ਲਈ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਆਏ ਸਾਰੇ ਐਨ ਆਰ ਆਈਆਂ ਨੇ।
ਕਾਂਦਰਾ ਸਾਹਿਬ, ਪੁੱਛਣਾ ਚਾਹੁੰਦੇ ਹਾਂ, ਪੰਜਾਬ ਸਰਕਾਰ ਨੇ ਇੱਕ ਐਨ ਆਰ I ਮਿਲਣੀ ਸਮਾਗਮ ਰੱਖਿਆ, ਕੀ ਕਹਿਣਾ ਇਸ ਬਾਰੇ? ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਊਗਾ ਐਨ ਆਰ I ਵੀਰਾਂ ਨੂੰ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਨੇ ਐਨ ਆਰ I ਭਰਾਵਾਂ ਨਾਲ ਬੜਾ ਪਿਆਰ ਕੀਤਾ ਤੇ ਐਨ ਆਰ I ਭਰਾਵਾਂ ਨੇ ਸਾਨੂੰ ਬੜਾ ਸਤਿਕਾਰ ਬਖਸ਼ਿਆ ਸੀ, ਸਾਡੀ ਸਰਕਾਰ ਬਣਾਉਣ ਦੇ ਵਿੱਚ ਪੂਰੀ ਮਦਦ ਕੀਤੀ ਸੀ ਤੇ ਅੱਜ ਸਾਡੇ ਮੁੱਖ minister N R I minister Kuldeep Dhaliwal Sahib N R ਆਈਆਂ ਨਾਲ ਮਿਲਣੀ ਕਰਨ ਆਏ ਨੇ ਤੇ ਉਹਨਾਂ ਦੇ ਦੁੱਖ ਸੁੱਖ ਸੁਣਨ ਆਏ ਨੇ।
ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਇਹ ਮੇਲਾ ਲੱਗ ਰਿਹਾ, ਪਿੱਛੇ ਸੰਗਰੂਰ ਵੀ ਹੋ ਚੁੱਕਿਆ ਤੇ ਇਹਦਾ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ। ਕਈਆਂ ਦੀਆਂ ਤਕਸੀਮਾਂ ਖੜੀਆਂ ਨੇ, ਕਈਆਂ ਦੀਆਂ ਜ਼ਮੀਨਾਂ ਨਾਮ ਕਰਾਉਣੀਆਂ ਖੜੀਆਂ ਨੇ, ਉਹਨਾਂ ਦੇ ਬਜ਼ੁਰਗਾਂ ਦੇ ਨਾਮ ਨੇ, ਉਹਨਾਂ ਨੂੰ ਬੈਨੀਫਿਟ ਮਿਲ ਰਹੇ ਨੇ ਡੇ ਬਾਈ ਡੇ।
ਐਨ ਆਰ I ਵੀਰਾਂ ਨੂੰ ਕੀ ਮੈਸੇਜ ਦਓਗੇ ਤੁਸੀਂ?
ਐਨ ਆਰ I ਭਰਾਵਾਂ ਨੂੰ ਮੈਂ ਇੱਕੋ ਹੀ ਮੈਸੇਜ ਲਾਉਂਗਾ ਵੀ ਇਹੋ ਜਿਹੀ ਸਰਕਾਰ ਨਾ ਕਦੇ ਆਈ ਸੀ, ਨਾ ਕਦੇ ਆਉਣੀ ਆ। ਇੱਕ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਤੁਹਾਡੇ ਦੁੱਖ ਸੁੱਖ ਫੋਲਦੇ ਨੇ ਤੇ ਤੁਹਾਡੇ ਸੁਣਦੇ ਨੇ। ਕਿੱਥੇ ਤੁਸੀਂ ਪੰਜਾਬ ਤੋਂ ਦੂਰ ਹੋ ਗਏ ਸੀ ਤੇ ਪੰਜਾਬ ਦੇ ਵਿੱਚ ਅੱਜ ਤੁਸੀਂ ਖੁਸ਼ੀ ਨਾਲ ਆ ਕੇ ਇੱਥੇ ਬਸਣਾ ਚਾਹੁੰਦੇ ਹੋ।